ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ ਸਤਾਸਵੀ ਚੱਲੀ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾ ਜਗਤ ਗੁਰੂ ਕਲਗੀ ਤਰਪੰਥ ਕਾ ਵਾਲੀ ਦੀਨ ਦਿਆਲ ਪਧੋੜ ਦੀਵਾਨ ਲਗਾਏ ਕਰ ਬੈਠੇ ਔਰ ਨਕੋਦਰ ਗ੍ਰਾਮ ਵਿਖੇ ਆਸਾਂ ਦੀ ਵਾਰ ਕਾ ਉਚਾਰ ਹੋਣ ਲੱਗਾ ਜਦ ਭੋਗ ਪਾਇਆ ਤਾਂ ਸੰਗਤਾਂ ਨਕੋਦਰ ਦੀਆਂ ਆਪਟੀਆਂ ਹਸਤੀ ਕੋੜੇ ਅਰਦਾਸਾਂ ਆਣ ਭੇਟਾ ਕੀਤੀਆਂ ਮੱਥਾ ਟੇਕਿਆ ਜਦ ਭੋਗ ਪਾਇਆ ਤਦ ਹੱਥ ਜੋੜ ਕੇ ਬੇਨਤੀ કરી ਏ ਗੁਰੂ ਜੀ ਤੁਸੀਂ ਬਚਨ ਕਰਦੇ ਹੋ ਕਿ ਅਸਾਡੇ ਸਿੱਖ ਸੰਗ ਸੰਤ ਭਗਤ ਦੇਵਤਿਆਂ ਦੇ ਅਵਤਾਰ ਹੈ ਅਸਾ ਤਾਈਂ ਕਿਰਪਾ ਕਰਕੇ ਇਹ ਦੱਸਿਏ ਜੀ ਕਿ ਭਾਈ ਮਨੀ ਸਿੰਘ ਜੀ ਔਰ ਸਰਮ ਸਿੰਘ ਦਇਆ ਸਿੰਘ ਖੜਕ ਸਿੰਘ ਅਤੇ ਬਖਤ ਸਿੰਘ ਸੁਖਾ ਸਿੰਘ ਤੋਸ਼ੇਖਾਨੀਆਂ ਇਹ ਸਭ ਪਿਛਲੇ ਜਨਮਾਂ ਜਾਂ ਹੁਣ ਕਿਸ ਦੇ ਅਵਤਾਰ ਹੈ ਜੀ ਗੁਰੂ ਸੱਚਾ ਪਾਤਸ਼ਾਹ ਕਰਨ ਕਰਨ ਜੋਤੀ ਸਰੂਪ ਜਾਣੀ ਜਨ ਅੰਤਰਜਾਮੀ ਕਹਿਣ ਲੱਗੇ ਹੇ ਸਾਧ ਸੰਗਤ ਜੀ ਪਾਈ ਮਨੀ ਸਿੰਘ ਬਿਆਸ ਕੇ ਅਵਤਾਰ ਹੋਇਆ ਹੈ ਔਰ ਦਇਆ ਸਿੰਘ ਅਕਰੂਰ ਕੇ ਅਵਤਾਰ ਹੋਇਆ ਹੈ ਪਾਈ ਸਰਮ ਸਿੰਘ ਜੀ ਸੁਖਦੇਵ ਕੇ ਅਵਤਾਰ ਹੋਇਆ ਹੈ ਖੜਕ ਸਿੰਘ वशिष्ठ अवतार ਹੋਇਆ ਹੈ ਪਾਈ ਬਕਤ ਸਿੰਘ ਉਧਿਆਲਕ ਦੇ ਅਵਤਾਰ ਹੋਇਆ ਹੈ ਸੁਖਾ ਸਿੰਘ ਤੋਂ ਸਖਾਨੀਆਂ ਬਾਲਮਿਕ ਦੇ ਅਵਤਾਰ ਹੋਇਆ ਹੈ ਸਿੱਖੋ ਸੰਤੋ ਭਗਤ વિના ਸਾਡਾ ਸਤਨਾਮ ਦਾ ਉਪਦੇਸ਼ ਹੋਰ ਕੋਈ ਨਹੀਂ ਸੁੰਦਾ ਚਾਰ ਜੁਗਾ ਦਾ 71 ਭਜਨ ਵਾਹਿਗੁਰੂ ਵਾਹਿਗੁਰੂ ਹੈ ਸੁਣ ਕਰਕੇ ਸਿੰਘ ਸੰਤ ਨਿਹਾਲ ਹੋਏ ਤਦ ਫਿਰ ਕਾਹਨ ਸਿੰਘ ਮਜੈਲ ਦੋਨੋਂ ਹੱਥ ਜੋੜਕਰ 250 ਰੁਪਿਆ ਅਰਦਾਸੀਏ ਦੇ ਹੱਥ ਦਿੱਤਾ ਹੋਰ ਕਿਹਾ ਹੇ ਅਰਦਾਸੀਆ ਸਿੰਘ ਜੀ ਮੇਰੀ ਭਾਵਨਾ ਹੈ ਕਿ ਤੁਸੀਂ ਸ੍ਰੀ ਗੁਰੂ ਸ੍ਰੀ ਦੇ ਹਜੂਤਿਵਾਨ ਵਿਖੇ 250 ਰੁਪਏ ਦਾ ਤਹਿਵਾਲ ਕੜਾ ਪ੍ਰਸ਼ਾਦ ਕਰਕੇ ਵਰਤਾਓ ਜੀ ਔਰ ਨਕਦ ਅਰਦਾਸ ਕੜਾ ਪ੍ਰਸ਼ਾਦ ਦੇ ਨਾਲ 250 ਰੁਪਏ ਦੀ ਅਰਦਾਸ ਕੀਤੀ ਜਾਵੇ ਤਾਂ ਅਰਦਾਸੀ ਉਸੇ ਪ੍ਰਕਾਰ ਕੀਤਾ ਅਰਦਾਸ ਕਰਕੇ ਏਕਿਆ ਸਿੱਖ ਨੂੰ ਨਾਮ ਚਿਤ ਆਵੇ ਤਾਂ ਸਿੱਖ ਆਏ ਗੁਰੂ ਜੀ ਕੀ ਚਰਨੀ ਲੱਗਾ ਬਚਨ ਹੁਆ ਸਿੱਖਾ નિਹਾਲ ਹੁਕਮ ਹੁਆ 750 ਰੁਪਏ ਦੀ ਰਸਤ ਦਾ ਤਿਹਵਾਲ ਕਣਾ ਪ੍ਰਸ਼ਾਦ ਪ੍ਰੇਮਪੂਰਵਕ ਕਰੋ ਅਕਾਲ ਪੁਰਖ ਕੀ ਆਰਾਧਨਾ ਕਰਕੇ ਭੋਗ ਲਾਓ ਔਰ ਸਾਥ ਸੰਗਤ ਗੁਰੂ ਖਾਲਸੇ ਜੀ ਨੂੰ ਵਰਤਾਓ ਤਾਂ ਭੜੇ ਸ਼੍ਰੀ ਚੰਦ ਕਾ ਸੰਗਤ ਸੰਥਾ ਪੇਖ ਤਾਰਾ ਸ਼੍ਰੀ ਗੁਰੂ ਜੀ ਪਾਸ ਆਣ ਪ੍ਰਾਰਥਨਾ ਕਰੀ हे ਗੁਰੂ ਸੋਢੀ ਪਾਤਸ਼ਾਹ ਜੀ ਤੇਰੇ ਹੁਕਮ ਅਨੁਸਾਰ ਖਾਲਸਾ ਪੰਥ ਕੀ ਮਰਿਆਦਾ ਬੜੀ ਹੀ ਸੁੰਦਰ ਹੈ ਪੇਖ ਕਰਦੇ ਹਾਂ ਕਿਰਿਆ ਸਾਡੀ ਆਚਾਰਜਾ ਦੇ ਪਾਸੋ ਕਰਾਉਂਦੇ ਹੈ ਸਾਡੇ ਪ੍ਰੋਹਤ ਵੀ ਸੰਸਾਰੀਆਂ ਮੁਰਖਾ ਪਾਸੋ ਕਰਾਉਂਦੇ ਹੈ ਪਸ਼ੂਆਂ ਦੇ ਸਮਾਨ ਹੀ ਹੈ ਗੰਗਾ ਔਰ ਗਾਇਆ ਜਾ ਕੇ ਪਿੰਡ ਪਰਾਉਂਦੇ ਹੈ ਅਚਾਰਜਾ ਮਹਾ ਹੰਕਾਰੀਆਂ ਔਰ ਮੁਰਖਾਂ ਦੇ ਅੱਗੇ ਹੱਥ ਜੋੜਦੇ ਹੈ ਜਵਾਨ ਸੇ ਉਹਨਾਂ ਦੇ ਕਈਆ ਕੋਇਆ ਮੁਰਖਾ ਆਪਣੇ ਹੱਥ ਜੋੜਦੇ ਹਨ ਜਵਾਨ ਸੇ ਉਹਨਾਂ ਦੇ ਕਈਆ ਹੋਇਆ ਆਪਣੇ ਪਿਤਾ ਨੂੰ ਤੇ ਗੁਰੂ ਜੀ ਨੂੰ ਪ੍ਰੇਤ ਮੁਖ ਤੇ ਆਖਦੇ ਹੈ ਆਪਣੀ ਭੇਕ ਦੀ ਹਾਨਤਾ ਕਰਵਾਉਂਦੇ ਹਨ ਲੋਕ ਦੇਖ ਕੇ ਹੈਰਾਨ ਹੁੰਦੇ ਤੇ ਹਾਸੀ ਔਰ ਲੱਜਾ ਕਰਦੇ ਹਨ ਸਾਡੀ ਸੰਸਾਰੀਆਂ ਦੀ ਗਤੀ ਕਿਉਂ ਨਾ ਹੋਵੇ ਕਿਉਂ ਜੋ ਐਡੇ ਭਜਨੀਕ ਤਪਧਾਰੀਆਂ ਸਾਧਾਂ ਦੀ ਆਚਾਰਜਾਂ ਤੋਂ ਬ੍ਰਾਹਮਣਾਂ ਤੋਂ ਗਤੀ ਹੁੰਦੀ ਹੈ ਬੜੀ लाज ਸ਼ਰਮ ਦੀ ਬਾਤ ਹੈ ਗੁਰੂ ਜੀ ਕੋ ਸੂਰਜ ਕੇ ਤਾਈ ਟਟਾਣੇ ਚਾਨਣ ਦੇਣ ਲੱਗੇ ਹਨ ਆਚਾਰਜਾਂ ਦੇ ਲੋਕ ਪਿੱਛੇ

ਤਾ ਪਿੱਛੋ ਚੰਗਾ ਰਸਤਾ ਛੱਡ ਕੇ ਪ੍ਰੇਤ ਕੀ ਜੂਨ ਪੈਂਡਾ ਰਸਤਾ ਹੱਤੀ ਪਕੜਾ ਦੇਂਦੇ ਹੋ ਕੈ ਕਿਰਿਆ ਕਰਮ ਵਿੱਚ ਲਗਾ ਦੇਂਦੇ ਹੋ ਤਾਂ ਤੇ ਹੀ ਸਿੱਖੋ ਗੁਰੂ ਕੀ ਬਾਣੀ ਤੇ ਭਰੋਸਾ ਰੱਖੋ ਜੋ ਕੁਛ ਦੇਵੋ ਗੁਰੂ ਕੇ ਸਿੱਖਾਂ ਨੂੰ ਦੇਵੋ ਜਬ ਜੀ ਸਾਹਿਬ ਮੁਕਤ ਕਰਨੇ ਕੇ ਸਮਰਥ ਹੈ अथवा जात कुजात ਕੋ ਲੋੜ ਬੰਦੇ ਨੂੰ ਦੇਵੋ ਸਿੱਧਕ ਭਰੋਸਾ ਗੁਰੂ ਪਰ ਰੱਖੋ ਸਿੱਖਾ ਅਰਜ਼ ਕੀਤੀ اے ਸੱਚੇ ਪਾਤਸ਼ਾਹ ਜੀ ਇਹ ਬ੍ਰਾਹਮਣ ਆਖਦੇ ਹਨ ਜਦ ਪੁਰਸ਼ ਮਰਨ ਕੇ ਤੁਲ ਹੋਏ ਜਾਵੇ ਤਾਂ ਉਸ ਦਾ ਦੀਵਾ ਕਰਾਓ ਤਾਂ ਉਸ ਦੀ ਗਤੀ ਹੁੰਦੀ ਹੈ ਸੋ ਸੱਚੇ ਪਾਤਸ਼ਾਹ ਜੀ ਇਹ ਵੀ ਕਹਿੰਦੇ ਹਨ ਜਬ ਦੀਵਾ ਕਰਾਇਆ ਜਾਵੇ ਤੇ ਫਿਰ ਗੁਰੂ ਜੀ ਦੇ ਹੁਕਮ ਨਾਲ ਬਚ ਰਹੇ ਤੇ ਉਸ ਨੂੰ ਪ੍ਰੇਤ ਸਮਝਦੇ ਸਨ ਉਸ ਨਾਲ ਕੋਈ ਵਰਤਦਾ ਵੀ ਨਹੀਂ ਜਦ ਦੀਵਾ ਜੀਵਦੇ ਪੁਰਸ਼ ਨੂੰ ਪ੍ਰੇਤ ਕਰ ਦਿੰਦਾ ਹੈ ਤਾਂ ਉਸਨੇ ਮੋਯਾ ਦੀ ਕੀ ਗਤੀ ਕਰਨੀ ਹੈ ਗੁਰੂ ਜੀ ਬਚਨ ਕੀਤਾ ਸਿੱਖੋ ਜਦ ਤੁਰਕਾਂ ਦਾ ਰਾਜ ਸੀ ਤਾਂ ਤੁਰਕ ਹਿੰਦੂ ਦੇ ਵੈਰੀ ਹੁੰਦੇ ਸਨ ਉਹਨਾਂ ਨੇ ਕਿਹਾ ਹਿੰਦੂ ਰਾਜ ਨੂੰ ਪਕੜੋ ਸਾਡੀ ਰੀਸ ਕਰਕੇ ਆਪਣੀ ਕਿਲ ਕੁੱਲ ਨੂੰ ਵਧਾਉਂਦੇ ਹਨ ਕਿਸੇ ਤਰ੍ਹਾਂ ਉਹਨਾਂ ਦੀ ਕੁੱਲ ਨਾ ਵਧੇ ਉੱਥੇ ਇੱਕ ਬ੍ਰਾਹਮਣ ਬੈਠਾ ਸੀ ਉਸਨੇ ਕਿਹਾ ਜੀ ਇਨਾਂ ਕੋ ਤੁਰਕ ਬਣਾਉਣੇ ਦਾ ਰਸਤਾ ਮੈਂ ਦੱਸਣਾ ਹਾਂ ਇੱਕ ਤਾਂ ਇਹਨਾਂ ਨੂੰ ਆਖੋ ਸਿਰ ਮਨਾ ਦੇਣ ਦੂਜਾ ਆਪਣੀ ਲੜਕੀਆਂ ਨੂੰ ਆਨੰਦ ਨਾ અપਾਉਣ ਤੇ ਗੁਰੂ ਤੋਂ ਬੇਮੁਖ ਹੋ ਜਾਣ ਗੁਰਾਂ ਦੇ ਬਚਨਾਂ ਨੂੰ ਨਾ ਮੰਨਣ ਔਰ ਮ੍ਰਿਤਕ ਦੇ ਪਿੱਛੋਂ ਅਸੀਂ ਮੰਤਰ ਪੜ੍ਹ ਕੇ ਇਹਨਾਂ ਨੂੰ ਡੋਬਾਂਗੇ ਜਦ ਇਹ ਮੰਨਣਗੇ ਤਾਂ ਅਸੀਂ ਪ੍ਰੇਤ ਬਣਾ ਦੇਵਾਂਗੇ ਔਰ ਤਨ ਵੀ ਇਹਨਾਂ ਦਾ ਖੋਹ ਲਵਾਂਗੇ कबीर बामण गुरु है जगत का भगतन का गुरु नहीं अर्ज ऊर्जा के पचे मुआ चारों वेद माही जेड़े श्री गुरु नानक साहिब जी नु याद करदे और बचना ताई मन दे हान साद लोक लोकराज डरदे कर्म क्रिया दीवा बट्टी करौंदे हैं इस कर के एहे मर्यादा जीवा नु करनी कदाचित नहीं चाहिदी श्री गुरु सच्चे पाछा जी ने ਇਸ ਦਾ ਕੋਈ ਉਪਾਏ ਦੱਸੋ ਜੀ ਸ਼ਬਦ ਉਚਾਰਿਆ ਦੀਵਾ ਮੇਰਾ ਏਕੋ ਨਾਮ ਦੁੱਖ ਵਿੱਚ ਪਾਇਆ ਤੇਲ ਉਨ ਨੇ ਚਾਨਣੀ ਉਹੋ ਸੋਖਿਆ ਚੁੱਕ ਜਮਾਸਿਓ ਮੇਲ ਦੀਵਾ ਜੋ ਹੈ ਸੋ ਪ੍ਰਾਣੀ ਕੀ ਗਤੀ ਨਹੀਂ ਕਰਦਾ ਉਹਨਾਂ ਨੇ ਆਪਣੇ ਲੋਭ ਕੇ ਬਾਸ ਤੇ ਦੀਵੇ ਕਾ ਮਹਾਤਮ ਚਲਾਇਆ ਹੈ ਅਬ ਉਹਨਾਂ ਕੀਆ ਸਭ ਭਾਰਤਾ નિਸਫਲ ਹੋ ਗਈਆਂ ਹਨ ਤੁਸੀਂ ਦੀਵੇ ਦਾ ਦੋਸ਼ ਨਾ ਸਮਝੋ ਜੇਕਰ ਦੀਵਾ ਹੋ ਜਾਵੇ ਤਾਂ ਉਹ ਪੁਰਸ਼ ਫਿਰ ਗੁਰੂ ਕੇ ਹੁਕਮ ਨਾਲ ਸਾਬਦਾਨ ਹੋਏ ਜਾਵੇ ਤਾਂ ਉਸ ਤਾਈਂ ਫਿਰ ਅੰਮ੍ਰਿਤ ਛਕਾ ਕੇ ਆਪਣੀ ਸੰਗੀ ਰਲਾਈ ਲੇਵੋ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਔਰ ਸ਼੍ਰੀ ਚੰਦ ਸਾਹਿਬ ਜੀ ਵੀ ਕਿਸੇ ਦੇ ਪਿੱਛੇ ਨਹੀਂ ਲੱਗੇ ਆਪਣੇ ਮੰਤਰਾਂ ਨੂੰ ਸਿੱਧ ਰੱਖਿਆ ਹੈ। ਮਹਾਪੁਰਖਾਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਪਿਛਲੀ ਮਰਿਆਦਾ ਨਹੀਂ ਕੀਤੀ। ਸਗੋਂ ਆਪਣੀ ਨਵੀਨ ਮਰਿਆਦਾ ਕਰਦੇ ਹਨ। ਉਹ ਆਪ ਸਰਬਪੱਖੇ ਮਾਲਕ ਸਨ ਸਭ ਸੰਨਿਆਸ ਵਿਰਾਗ ਬ੍ਰਹਮਚਰਜ yogi ਜੰਗਮ ਸਰੇਬੜੇ ਸਭਨਾ ਪੰਡਤਾਂ ਦੇ ਪੇਖ ਸ਼ਾਸਤਰ ਔਰ ਪੁਰਾਣਾ ਨੂੰ ਰੱਦ ਕਰਕੇ ਆਪਣਾ ਨਿਆ ਪੇਖ ਬਣਾਇਆ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਚਾਰੋਂ ਹੀ ਬੇਦੋਕਾ ਸਰਦਾਰ ਬਣਾਇਆ ਉਹ ਲੋਕ ਸੱਚੇ ਮਾਲਕ ਹਾਜ਼ਰਾ ਹਜ਼ੂਰ ਠੇ ਤਦ ਤੋਂ ਪੇਖ ਤੁਰੇ ਹਨ ਦੇਖੋ ਅਬ ਜੋ ਸ੍ਰੀ ਗੁਰੂ ਸਾਹਿਬ ਜੀ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਿਆ ਹੈ ਇਸ ਦਾ ਤਿਆਗ ਕਰਕੇ ਜੇ ਬਾਹਰ ਪੜੇ ਭਟਕेंगे ਉਹ ਕਾਂ ਕੁੱਕਰਾਂ ਦੀ ਨਿਆਈਂ ਭੋਂਦੇ ਫਿਰਣਗੇ ਸਿੱਧ ਸਾਧ ਕੱਚੇ ਆਚਾਰਾਂ ਮਹਾ ਬ੍ਰਾਹਮਣਾ ਅਰਥਾਤ ਮੁਰਖਾਂ ਲੋਕਾਂ ਦੇ ਮਗਰ ਲੱਗ ਕਰਕੇ ਖਵਾਰ ਹੁੰਦੇ ਪਏ ਫਿਰਦੇ ਹਨ ਉਹਨਾਂ ਸਾਧਾਂ ਵੱਲੋਂ ਬੇਕ ਚਾਪ ਕੇ ਸ਼੍ਰੀ ਸਤਗੁਰੂ ਜੀ ਦੀਆਂ ਸਿੱਖਾਂ ਸੰਤਾਂ ਸੰਸਾਰੀਆਂ ਦੀ ਵੀ ਮਤ ਮਾਰੀ ਗਈ ਹੈ ਸਾਧ ਦਾ ਕੁਝ ਭਜਨ ਤਪ ਕੇ ਬਲ ਕਰਕੇ ਭਾਵੇਂ ਬਚੇ ਰਹਿਣਗੇ ਪਰੰਤੂ ਸੰਸਾਰੀ ਤਾਂ ਜ਼ਰੂਰ ਹੀ ਅੰਦੇ ਖੂਬ ਵਿਖੇ ਪਏ ਹੀ ਰਹਿਣਗੇ ਤੁਸੀਂ ਸਾਧ ਵਿਦਿਆ ਪੜੋ ਕਾਮ ਕਰੋਦ ਲੋਭ ਮੋਹ ਹੰਕਾਰ ਸੱਚੇ ਦਿਲ ਸਹਿ ਤਿਆਗੋ ਗੁਰੂ ਅਕਾਲ ਪੁਰਖ ਕੋ ਆਪਣੇ ਹਰ ਸਮੇਂ ਨਿਕਟ ਹੀ ਜਾਣੋ ਤੁਸੀਂ ਪਰਮੇਸ਼ਵਰ ਕੋ ਇੱਕ ਰੂਪ ਪਛਾਣੋ ਉਪਕਾਰ ਕਰੋ ਤਨ ਕੋ ਮਿੱਠਿਆ ਜਾਣੋ ਗੁਰੂ ਗ੍ਰੰਥ ਸਾਹਿਬ ਪਰ ਨਿਸ਼ਠਾ ਕਰੋ ਗੁਰੂ ਸਾਹਿਬਾਨ ਕੇ ਪਵਿੱਤਰ ਤੀਰਤ ਪਰਸੋ ਚੋਰੀ ਯਾਰੀ ਤਿਆਗੋ ਬਹੁਤ ਚੇਲੇ ਨਹੀਂ ਕਰੋ ਕੱਚੇ ਚੇਲੇ ਗੁਰੂ ਨੂੰ ਡੋਬ ਦਿੰਦੇ ਹਨ ਜੇਕਰ ਤੁਹਾਡਾ ਮਨ ਸਾਧਨਾ ਕੋ ਨਹੀਂ ਕਰਦਾ ਤਾਂ ਤੁਸੀਂ ਸਿੰਘ ਸਜੋ ਆਪਣੇ ਮਨ ਕਾ ਭਰਮ ਤਜੋ ਸ਼ਬਦ ਸ਼੍ਰੀ ਮੁਖ ਬਾਗ ਉਦਾਸੀ ਸੋ ਜੋ ਪਾਲੇ ਉਦਾਸ ਰੂਪ ਬਿਰਕ ਕਰ ਕੰਦਰ ਵਾਸ ਜਹ ਦੁਤਿਆ ਮੈਲ ਮਨੇ ਕੇ ਖੋਈ ਨਾਨਕ ਕਹਿ ਉਦਾਸੀ ਸੋਈ ਕਬੀਰ ਭਾਂਗ ਮਾਛੂਲੀ ਸੁਰਾ ਪਾਣੇ ਜੋ ਜੋ ਪ੍ਰਾਣੀ ਖਾਏ ਤੇਰਤ ਬਰਤ ਨੇਮ ਕੀਏ ਤੇ ਸਭ ਰਸਤਾ ਲਈ ਜਾਏ ਹੈ ਸੰਤੋ ਤਮਾਕੂ ਚਰਸ ਗਾਂਜਾ ਜੇ ਪੀਵੋਗੇ ਤਾਂ ਦਰਗਾਹ ਅਕਾਲ ਪੁਰਖ ਕੀ ਸੋਧ ਕੇ ਲੈ ਜਾਵੋਗੇ ਔਰ ਭਜਨ ਪੁੰਨਕਿਆ ਕਰਾਇਆ ਸਗਰਾ ਹੀ નિਸਫਲ ਜਾਏਗਾ ਤੁਹਾਨੂੰ ਚਾਹੀਏ ਸਭੋ ਲੋਕਾਂ ਨੂੰ ਤਾੜਨਾ ਸੱਚਾ ਉਪਦੇਸ਼ ਦੁਨੀਆ ਵਿਖੇ ਪ੍ਰਾਪਤ ਕਰਨਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਆਗਿਆ ਨੂੰ ਤੁਸੀਂ ਮੰਨਦੇ ਹੋ ਔਰ ਤੁਸਾਂ ਨੇ ਮੁਕਤ ਰੂਪ ਕਰਕੇ ਜਾਣਿਆ ਹੈ ਇਤਨਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਦੁਆਰਾ ਸਰਵਨ ਕਰਦੇ ਹੀ ਸਾਧੂ ਸਤਗੁਰਾਂ ਦੀ ਚਰਨੀ ਆਣ ਲੱਗੇ ਗੁਰਾ ਵਚਨ ਕੀਤਾ हे ਸਿੰਘੋ ਸੰਤੋ ਤੁਸੀਂ ਲੋਭਾਂ ਨੂੰ ਸਾਧੂ ਨਹੀਂ ਸਮਝਣਾ ਸਾਦ ਕੋਈ ਪਖੰਡ ਨਹੀਂ ਕਰਦਾ ਸਾਦਾਂ ਦੇ ਮਨ ਸੇ ਅਗਨ ਮਿਟ ਜਾਂਦੀ ਹੈ ਅੰਦਰੋਂ ਹੋਰ ਤੇ ਬਾਹਰੋਂ ਹੋਰ ਕਰਦੇ ਹਨ ਜਦ ਹਯਾਤੀ ਕੇ ਪ੍ਰਾਣਾ ਦਾ ਦੀਵਾ ਬੁਝ ਗਿਆ ਹੋਰ ਝੂਠੇ ਦੀਵੇ ਦਾ ਕੁਝ ਫਾਇਦਾ ਨਹੀਂ ਭਰੋਸਾ ਗੁਰੂ ਪਰ ਰੱਖੋ ਸ੍ਰੀ ਮੁਖਵਾਖ ਸੰਤ ਕਾ ਸੰਗੋ ਬੜਪਾਗੀ ਪਾਇਆ ਸੰਤ ਕੀ ਸੇਵਾ ਨਾਮ ਧਿਆਇਆ ਨਾਮ ਤੁਲੇ ਕੱਝੂ ਅਬਰੋ ਨ ਹੋਈ ਨਾਨਕ ਗੁਰਮੁਖੇ ਨਾਮ ਪਾਵੇ ਜਨ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ